ਇਹ ਕਹਾਣੀ ਸ਼ਹਿਰ ਮੂਣਕ ਵਿੱਚ ਰਹਿੰਦੇ ਗਰੀਬ ਕਿਸਾਨ ਕਰਮ ਸਿੰਘ ਦੇ ਨਾਲ ਜੁੜੀ ਹੋਈ ਹੈ। ਦਰਅਸਲ ਜੋ ਗੀਤਾਂ 'ਚ ਦਿਖਾਇਆ ਜਾਂਦਾ ਹੈ ਉਹ ਹੁੰਦਾ ਨਹੀਂ। ਭਾਵ ਸਾਰੇ ਜੱਟ ਅਮੀਰ ਨਹੀਂ ਹੁੰਦੇ ਤੇ ਸਾਰੇ ਜੱਟ ਵੈਲੀ ਨਹੀਂ ਹੁੰਦੇ।
ਅੱਜ ਫੇਰ ਆੜ੍ਹਤੀਆਂ ਨੇ ਪੈਸਿਆਂ ਤੋਂ ਜਵਾਬ ਦੇ ਦਿੱਤਾ।
ਆਓ ਤੁਹਾਨੂੰ ਲੈ ਚੱਲਦੇ ਹਾਂ ਸ਼ਹਿਰ ਮੂਣਕ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਗੋਲੂ ਬਰੋਕ। ਮੈਂ ਤੁਹਾਨੂੰ ਸ਼ਹਿਰ ਮੁਣਕ ਵਿੱਚ ਇੱਕ ਇਹੋ ਜਿਹੀ ਸਟੋਰੀ ਨਾਲ ਲੈ ਕੇ ਆਇਆ ਜੋ ਕਿਸਾਨ ਵੀਰਾਂ ਦੇ ਕਰਜ਼ੇ ਨਾਲ ਜੁੜੀ ਹੈ। ਇਹ ਕਹਾਣੀ ਹੋਰਾਂ ਕਹਾਣੀਆਂ ਨਾਲੋਂ ਵੱਖ ਹੈ, ਜੋ ਕਿ ਆਪਣੇ ਕਿਸਾਨ ਵੀਰਾਂ ਨੂੰ ਇੱਕ ਚੰਗੀ ਸੇਧ ਦੇਵੇਗੀ। ਚਲੋ ਆਜੋ ਅੱਗੇ ਆਪਾਂ ਦੇਖੀਏ ਕਹਾਣੀ ਵਿੱਚ।
ਬਾਪੂ,
ਹਾਂ ਪੁੱਤ।
ਬਾਪੂ, ਅਮਨ ਜੁੱਤੀ ਲਿਆ ਦੇ, ਕੋਲੇ ਜਾਣਾ ਹੁੰਦਾ, ਯਾਰਾਂ ਦੋਸਤਾਂ 'ਚ ਬਹਿਣਾ ਪੈਂਦਾ ਫਿਰ।
ਹਾਂ ਪੁੱਤ।
ਕੱਸੀ ਪਈ ਆ।
ਤੈਨੂੰ ਪੁੱਤ ਪਤਾ ਹੀ ਆਪਣੇ ਘਰ ਦੇ ਹਾਲਾਤਾਂ ਦਾ, ਕਿਵੇਂ ਘਰ ਦੇ ਹਾਲਾਤ ਚੱਲਦੇ ਨੇ। ਅੱਗੇ ਤੇਰੀ ਵੱਡੀ ਭੈਣ ਦਾ ਹਜੇ ਕਰਜ਼ਾ ਤਾਂ ਉਤਰਿਆ ਨਹੀਂ। ਪੁੱਤ, ਤੈਨੂੰ ਜੁੱਤੀ ਕਿੱਥੋਂ ਲੈ ਦੇਵਾਂ?
ਬਾਪੂ, ਤੈਨੂੰ ਕਿੰਨੀ ਵਾਰ ਕਿਹਾ ਵੀ ਕੋਈ ਕੰਮ ਨਾ ਕਰਿਆ ਕਰ, ਫੜਾ ਟੋਕਰਾ ਇੱਧਰ।
ਆ ਤੇਰੇ ਛੋਟੇ ਭਾਈ ਦਾ ਵੀ ਸਕੂਲ ਚੋਂ ਨਾਮ ਕੱਟ ਗਿਆ, ਦੇਖ ਲੈ ਘਰਾਂ ਦੇ ਹਾਲਾਤਾਂ ਦਾ ਆਪਣੇ।
ਚਲ ਕੋਈ ਨਾ ਬਾਪੂ, ਮੈਂ ਜਾਣਾ ਕਾਲਜ।
ਗੱਗੂ ਪੁੱਤ, ਖੇਤ ਚੱਲਿਆ।
ਕੋਈ ਨਾ ਬਾਪੂ ਜੀ, ਜਾਇਓ।
ਕਰਮ ਸਿੰਘ, ਕੀ ਹਾਲ ਹੈ?
ਠੀਕ ਹੈ ਜਨਾਬ, ਠੀਕ ਹੈ।
ਕਰਮ ਸਿੰਘ, ਗੁੱਡੀ ਦੇ ਵਿਆਹ ਦਾ ਕਰਜ਼ਾ ਦੁੱਗਣਾ ਹੋ ਗਿਆ। ਦੱਸ ਵੀ ਕਾਕਾ, ਕਿੰਨਾ ਹੋ ਗਿਆ ਕਰਜ਼ਾ?
ਲਾਲਾ ਜੀ, ਇੱਕ ਮਿੰਟ ਮੈਂ ਦੱਸਦਾ ਜੀ। ਇੱਕ ਮਿੰਟ ਮੈਂ ਦੱਸਦਾ ਜੀ ਕਿੰਨਾ ਹੋ ਗਿਆ। ਲਾਲਾ ਜੀ, ਵਿਆਜ ਲਾ ਕੇ ਪੰਜ ਲੱਖ ਰੁਪਇਆ ਹੋ ਗਿਆ ਜੀ ਕਰਮ ਸਿੰਘ ਦਾ ਕਰਜ਼ਾ।
ਕਰਮ ਸਿੰਘ, ਜਰਾ ਗੌਰ ਰੱਖਣਾ।
ਕੋਈ ਗੱਲ ਨਹੀਂ ਜਨਾਬ, ਤੁਹਾਡੀ ਪਾਈ ਪਾਈ ਦਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਆ ਗਏ ਬਾਪੂ ਜੀ, ਆ ਪਾਣੀ ਪੀ ਲਓ ਜੀ। ਕੀ ਗੱਲ ਹੋ ਗਈ ਬਾਪੂ ਜੀ, ਬੜੀ ਟੈਨਸ਼ਨ 'ਚ ਲੱਗਦੇ ਹੋ?
ਉਹ ਰਾਹ 'ਚ ਪੁੱਤ ਆੜਤੀਆ ਮਿਲ ਗਿਆ ਸੀ, ਤੇਰੀ ਵੱਡੀ ਭੈਣ ਦਾ ਪੰਜ ਲੱਖ ਰੁਪਇਆ ਬਣਾਤਾ ਉਹਨੇ ਆੜਤੀਏ ਨੇ।
ਬਾਪੂ, ਤੂੰ ਕਿਉਂ ਟੈਨਸ਼ਨ ਲੈਣਾ? ਅਜੇ ਤੇਰੇ ਦੋ ਪੁੱਤਰ ਜਿਉਂਦੇ ਨੇ। ਤੂੰ ਬਾਪੂ ਅੰਦਰ ਜਾ ਕੇ ਆਰਾਮ ਕਰ।
ਦੋਸਤੋ, ਕਰਮ ਸਿੰਘ ਕੋਲ ਦੋ ਏਕੜ ਜ਼ਮੀਨ ਸੀ, ਜਿਹੜੀ ਉਹਦੀ ਘਰਵਾਲੀ ਦੀ ਬਿਮਾਰੀ ਵਿੱਚ ਵਿਕ ਚੁੱਕੀ ਸੀ ਅਤੇ ਉੱਥੋਂ ਆੜ੍ਹਤੀ ਤੋਂ ਲਿਆ ਗਿਆ ਕਰਜ਼ਾ ਉਹਨੂੰ ਦਿਨ ਰਾਤ ਸਤਾ ਰਿਹਾ ਸੀ। ਸਾਰੀਆਂ ਗੱਲਾਂ ਤੋਂ ਕਰਮ ਸਿੰਘ ਬਹੁਤ ਪਰ ਜ਼ਿਆਦਾ ਪਰੇਸ਼ਾਨੀ ਵਿੱਚ ਪੈ ਗਿਆ ਸੀ।
ਕਰਮ ਸਿੰਘ ਗੁੱਡੀ ਦੇ ਵਿਆਹ ਦਾ ਕਰਜ਼ਾ ਦੁੱਗਣਾ ਹੋ ਗਿਆ।
ਕੋਈ ਗੱਲ ਨਹੀਂ ਜਨਾਬ, ਨਹੀਂ ਜਨਾਬ,
ਕਰਮ ਸਿੰਘ
ਕੋਈ ਗੱਲ ਨਹੀਂ ਜਨਾਬ, ਕੋਈ ਗੱਲ ਨਹੀਂ ਜਨਾਬ, ਨਹੀਂ ਜਨਾਬ।
ਕਰਮ ਸਿੰਘ ਗੁੱਡੀ ਦੇ ਵਿਆਹ ਦਾ ਕਰਜ਼ਾ ਦੁੱਗਣਾ ਹੋ ਗਿਆ।
ਕੀ ਗੱਲ ਦੋਸਤੋ, ਤੁਹਾਨੂੰ ਕੀ ਲੱਗਿਆ ਕਰਮ ਸਿੰਘ ਦਾ ਇਸ ਤਰ੍ਹਾਂ ਪਰੇਸ਼ਾਨੀ ਵਿੱਚ ਖੇਤ ਵੱਲ ਤੁਰ ਪੈਣਾ? ਦਰਅਸਲ ਕਹਾਣੀ ਦਾ ਅਸਲੀ ਪੱਖ ਤਾਂ ਇੱਥੋਂ ਸ਼ੁਰੂ ਹੁੰਦਾ ਹੈ। ਆਜੋ ਆਪਾਂ ਦੇਖਦੇ ਹਾਂ ਸਟੋਰੀ ਵਿੱਚ।
ਬੜਾ ਟੈਨਸ਼ਨ 'ਚ ਆਇਆ। ਹੈਲੋ ਗੱਗੂ, ਤੇਰਾ ਬਾਪੂ ਰੱਸਾ ਚੁੱਕੀ ਖੜਿਆ, ਵੇਖ ਆ ਕੇ ਇਹਨੂੰ ਵੇਖ ਕੀ ਕਰਦਾ। ਧਿਆਨ ਦੇ ਖਾਂ ਉਹਦੇ ਤੇ।
ਹੈਲੋ ਸ਼ੈਰੀ ਬਾਈ, ਖੇਤੋਂ ਫੋਨ ਆਇਆ, ਬਾਪੂ ਰੱਸਾ ਚੱਕੀ ਖੜਿਆ। ਗੌਰ ਕਰੀ ਬਾਪੂ ਦੀ ਵੀਰੇ, ਮੈਂ ਵੀ ਆ ਰਿਹਾ ਖੇਤ ਵੱਲ, ਤੂੰ ਜਲਦੀ ਆ ਜਾ।
ਬਾਪੂ, ਬਾਪੂ ਨਹੀਂ, ਬਾਪੂ, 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 ਓ ਬਾਪੂ ਨਹੀਂ, ਬਾਪੂ, ਬਾਪੂ, ਓ ਬਾਪੂ ਖੜ ਜਾ, ਬਾਪੂ, ਬਾਪੂ ਨਹੀਂ, ਬਾਪੂ ਨਹੀਂ, ਬਾਪੂ ਨਹੀਂ।
ਨਾ ਪੁੱਤ, ਜਿਹੜਾ ਤੂੰ ਕੋਈ ਚੀਜ਼ ਸੋਚਣਾ ਉਹ ਗੱਲ ਨਹੀਂ ਹੈਗੀ। ਕਿਸਾਨਾਂ ਵਾਂਗੂ ਖੁਦਕੁਸ਼ੀ ਨਹੀਂ ਕਰਦਾ ਹੈਗਾ। ਆਪਣੇ ਗੁਰਾਂ ਪੀਰਾਂ ਨੇ ਹਾਲਾਤਾਂ ਨਾਲ ਲੜਨਾ ਸਿਖਾਇਆ ਹੈ। ਐਸੀ ਕੋਈ ਗੱਲ ਨਹੀਂ ਪੁੱਤ।
ਬਾਪੂ ਤੂੰ ਠੀਕ ਤਾਂ ਹੈ?
ਹਾਂ ਠੀਕ ਆ ਪੁੱਤ, ਠੀਕ ਆ। ਉੱਥਾ ਮੈਂ ਟਾਣਾ ਵੱਢ ਰਿਹਾ ਸੀ ਉਹ ਖੇਤ 'ਚ।
ਮੈਂ ਤੁਹਾਨੂੰ ਇਹ ਸਲਾਹ ਦਾਂਗਾ ਬੇਟਾ, ਆਪਣੇ ਹਾਲਾਤਾਂ ਨਾਲ ਡਟ ਕੇ ਮੁਕਾਬਲਾ ਕਰੋ।
ਬਾਪੂ ਜੀ, ਅਸੀਂ ਤੁਹਾਡੇ ਦੋਵੇਂ ਪੁੱਤ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਤੁਹਾਡੇ ਉੱਤੇ ਚੜਿਆ ਹੋਇਆ ਕਰਜ਼ਾ ਅਸੀਂ ਹੁਣ ਉਹ ਆਪ ਉਤਾਰਾਂਗੇ।
ਉਹਦੇ ਘਰ ਦਾ ਮਸਾਂ ਹੀ ਚੱਲਦਾ ਖਰਚਾ ਏ, ਉਹ ਕਰਮ ਸਿੰਘ ਦੇ ਸਿਰ ਚੜ੍ਹਿਆ ਬੜਾ ਕਰਜ਼ਾ ਏ। ਉਹਦੇ ਪੁੱਤਰਾਂ ਨੇ ਵਾਅਦਾ ਜੋ ਕੀਤਾ ਏ, ਵੇਖਦੇ ਆਂ ਪੂਰਾ ਵਾਅਦਾ ਕਿਹੜਾ ਪੁੱਤ ਕਰਦਾ ਏ।